ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੂੰ ਸਮਰੱਥ ਸਰਣ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹੇ ਕਲੇਸ਼ ਮਿਟੇ ਭਇ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਬਿੰਦ ਤੁਧ ਬਿਨ ਅਵਰ ਨਾ ਠਾਉ। ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਈ ਨਦੀ ਦੇ ਵਿੱਚੋਂ ਪ੍ਰਗਟ ਹੁੰਦੇ ਨੇ ਤੇ ਫਿਰ ਮੜੀਆਂ ਮਸਾਣਾਂ ਵਿੱਚ ਜਾ ਕੇ ਬੈਠ ਜਾਂਦੇ ਨੇ। ਕਾਫੀ ਸਮਾਂ ਮੇਰੇ ਸਤਿਗੁਰੂ ਉੱਥੇ ਬੈਠੇ ਰਹੇ ਨੇ ਔਰ ਇਸ ਪ੍ਰਕਾਰ ਬਾਹਰੋਂ ਥਾਂ ਬੈਠਿਆਂ ਜਦੋਂ ਤਿੰਨ ਮਹੀਨਿਆਂ ਦਾ ਸਮਾਂ ਸਤਿਗੁਰੂ ਨੂੰ ਬਤੀਤ ਹੋ ਜਾਂਦਾ ਹੈ, ਉਸ ਸਮੇਂ ਧੰਨ ਗੁਰੂ ਨਾਨਕ ਮਹਾਰਾਜ ਛੋਟੇ ਫਰਜ਼ੰਦ, ਛੋਟੇ ਸਾਹਿਬਜ਼ਾਦੇ ਬਾਬਾ ਲਖਮੀ ਦਾਸ ਜੀ ਨੇ ਜਨਮ ਲਿਆ ਔਰ ਬਾਬਾ ਲਖਮੀ ਦਾਸ ਜੀ ਦੇ ਜਨਮ ਦੇ ਕਰਕੇ ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਹੈ।
ਸਾਰੇ ਪਰਿਵਾਰ ਨੇ ਬੜੀਆਂ ਖੁਸ਼ੀਆਂ ਮਨਾਈਆਂ। ਸੁਲੱਖਣੀ ਪੂਰਬ ਦਿਸ਼ਾ ਵਾਂਗ ਭਾਵ ਕਿ ਭਾਗਾਂ ਵਾਲੀ ਹੋ ਗਈ ਸੀ, ਕਿਉਂਕਿ ਉਸ ਦੀ ਕੁੱਖ ਤੋਂ ਦੂਸਰਾ ਪੁੱਤਰ ਬਾਬਾ ਲਖਮੀ ਦਾਸ ਉਹਨਾਂ ਨੇ ਜਨਮ ਲਿਆ ਸੀ। ਸਤਿਗੁਰੂ ਜੀ ਨੂੰ ਖਬਰ ਦਿੱਤੀ ਗਈ, ਜਿਨ੍ਹਾਂ ਦਾ ਮਨ ਕਿ ਹਰਖ ਸੋਗ ਤੇ ਨਿਰਲੇਪ, ਹਰਖ ਸੋਗ ਤੇ ਰਹੇ ਨਿਆਰੋ। ਮੇਰੇ ਸਤਿਗੁਰੂ ਜਿਨ੍ਹਾਂ ਨੂੰ ਨਾ ਖੁਸ਼ੀ ਨਾਲ ਸੀ ਨਾ ਗਮੀ ਨਾਲ ਸੀ, ਜਿਨ੍ਹਾਂ ਨੇ ਇਹਨਾਂ ਹਰਖ ਸੋਗ ਤੇ ਰਹੇ ਨਿਆਰੋ, ਭਾਈ ਖੁਸ਼ੀ ਤੇ ਗਮੀ ਤੋਂ ਨਿਆਰੇ ਸਨ, ਵੱਖਰੇ ਸਨ, ਉਹਨਾਂ ਨੂੰ ਖਬਰ ਦਿੱਤੀ ਗਈ। ਆਪ ਨਗਰ ਅੰਦਰ ਪੈਰ ਵੀ ਨਹੀਂ ਸੀ ਪਾਇਆ ਬਹੁਤਾ। ਉਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੰਗਲਾਂ ਵਿੱਚ ਰਹਿੰਦੇ ਸਨ, ਦਿਨੇ ਰਾਤ ਉੱਥੇ ਬੈਠੇ ਰਹਿੰਦੇ, ਜਿਸ ਨਾਲ ਸਾਰੇ ਹੀ ਮੁਰਦਿਆਂ ਦਾ ਉਧਾਰ ਹੋ ਗਿਆ। ਸਤਿਗੁਰੂ ਜੀ ਦੇ ਮੁਖ ਤੋਂ ਹੀ ਉਚਾਰਨ ਕਰਦੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਸਤਿਗੁਰੂ ਨੇ ਇੱਕੋ ਹੀ ਗੱਲ ਕਹੀ ਸੀ, ਭਾਈ ਨਾ ਕੋਈ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੀ ਪਿੰਡ ਪ੍ਰਾਣ। ਸੰਸਾਰ ਵਿੱਚ ਕੋਈ ਵੀ ਮਨੁੱਖ ਹਿੰਦੂ ਜਾਂ ਮੁਸਲਮਾਨ ਨਹੀਂ ਹੈ, ਦੋਨਾਂ ਨੇ ਹੀ ਇਹ ਝੂਠੇ ਨਾਂ ਧਰੇ ਹੋਏ ਨੇ। ਕੋਈ ਕੋਈ ਮਨੁੱਖ ਨੇੜੇ ਹੋ ਕੇ ਇਹ ਗੱਲ ਸੁਣਦਾ ਤਾਂ ਨਗਰ ਵਿੱਚ ਜਾ ਕੇ ਇਹ ਗੱਲ ਹੋਰਨਾਂ ਨੂੰ ਵੀ ਜਾ ਕੇ ਦੱਸ ਦਿੰਦਾ ਵੀ ਭਾਈ ਨਾਨਕ ਤਾਂ ਇਹ ਗੱਲ ਕਹਿੰਦਾ ਹੈ ਵੀ ਨਾ ਕੋਈ ਹਿੰਦੂ ਨਾ ਮੁਸਲਮਾਨ। ਇਸ ਤਰ੍ਹਾਂ ਇਹ ਗੱਲ ਜਦੋਂ ਸਾਰੇ ਨਗਰ ਵਿੱਚ ਸੁਲਤਾਨ ਵਿੱਚ ਫੈਲ ਗਈ, ਸੁਲਤਾਨਪੁਰ ਦੇ ਵਿੱਚ, ਤੇ ਕਾਜੀ ਨੂੰ ਜਾ ਕੇ ਇਸ ਗੱਲ ਦਾ ਪਤਾ ਲੱਗ ਗਿਆ। ਹੁਣ ਕਾਜੀ ਨੇ ਆਪਣੇ ਕੰਨੀਂ ਸੁਣੀ ਤੇ ਉਹ ਬਨੌਟੀ ਭੇਸ ਧਾਰ ਕੇ ਗੁਰੂ ਜੀ ਦੇ ਕੋਲ ਜਾ ਕੇ ਪਹੁੰਚ ਗਿਆ ਪਰਖ ਕਰਨ ਦੇ ਲਈ। ਕੁਝ ਕੁ ਹੋਰ ਮਨੁੱਖ ਵੀ ਉਹਦੇ ਨਾਲ ਗਏ। ਤਾਂ ਉੱਥੇ ਬੈਠੇ ਹੋਏ ਗੁਰੂ ਜੀ ਨੇ ਉੱਥੇ ਆਇਆਂ ਨੂੰ ਜਦੋਂ ਵੇਖਿਆ ਤਾਂ ਸਤਿਗੁਰੂ ਨੇ ਉਹ ਸ਼ਬਦ ਫਿਰ ਉਚਾਰਿਆ। ਉਹ ਸਤਿਗੁਰੂ ਤਾਂ ਜਾਣੀ ਜਾਣ ਸਨ ਵੀ ਕਾਜੀ ਆ ਇਹ, ਇਹ ਭਾਈ ਇੱਥੋਂ ਦਾ ਕਾਜੀ ਆ ਤੇ ਭੇਤ ਲੈਣ ਲਈ ਆਇਆ। ਤਾਂ ਸਤਿਗੁਰੂ ਜੀ ਅੰਤਰਜਾਮੀ ਸਨ। ਸਤਿਗੁਰੂ ਜੀ ਨੇ ਫਿਰ ਉਹੀ ਜਿਹੜਾ ਸ਼ਬਦ ਜਿਹੜਾ ਉਚਾਰਨ ਕੀਤਾ, ਨਾ ਕੋਈ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੀ ਪਿੰਡ ਪ੍ਰਾਣ, ਇਹੀ ਸ਼ਬਦ ਉਹਨਾਂ ਨੇ ਫਿਰ ਉਚਾਰਨ ਕਰ ਦਿੱਤਾ ਕਿ ਭਾਈ ਇਸ ਮਾਤ ਲੋਕ 'ਤੇ ਨਾ ਕੋਈ ਹਿੰਦੂ ਹੈ ਨਾ ਕੋਈ ਮੁਸਲਮਾਨ ਹੈ। ਕੋਲ ਬਹਿ ਕੇ ਕਾਜੀ ਬੋਲਿਆ ਵੀ ਤੁਸੀਂ ਇਹ ਕਿਵੇਂ ਕਹਿ ਸਕਦੇ ਹੋ, ਤੁਸੀਂ ਕਿਵੇਂ ਕਹਿੰਦੇ ਹੋ ਕਿ ਜਗਤ ਵਿੱਚ ਕੋਈ ਹਿੰਦੂ ਕੋਈ ਮੁਸਲਮਾਨ ਨਹੀਂ, ਪਰ ਸਾਨੂੰ ਇਸ ਗੱਲ ਦਾ ਫਿਰ ਨਿਰਣਾ ਕਰਕੇ ਦੱਸੋ, ਅਸੀਂ ਕਿਵੇਂ ਮੰਨੀਏ ਇਹ ਗੱਲ ਤੁਹਾਡੀ? ਤਾਂ ਫਿਰ ਸਤਿਗੁਰੂ ਥਾਂ ਪਰ ਥਾਂ ਕਹਿੰਦੇ ਕਹਿਣ ਲੱਗਿਆ ਕਾਜੀ ਵੀ ਥਾਂ ਪਰ ਥਾਂ ਸਾਨੂੰ ਇਹ ਦੋਵੇਂ ਹਿੰਦੂ ਤੇ ਤੁਰਕ ਸੰਸਾਰ ਵਿੱਚ ਦਿਸਦੇ ਨੇ। ਕਹਿੰਦੇ ਵੀ ਸਾਨੂੰ ਤਾਂ ਜਿੱਧਰ ਵੇਖਦੇ ਆ ਉੱਧਰ ਹਿੰਦੂ ਤੇ ਤੁਰਕ ਨਜ਼ਰ ਆਉਂਦੇ ਨੇ।
ਤੁਹਾਡੇ ਬਿਆਨ ਉੱਤੇ ਸਾਨੂੰ ਸ਼ੰਕਾ ਹੈ, ਸੋ ਤੁਸੀਂ ਸੋਚ ਵਿਚਾਰ ਕੇ ਉੱਤਰ ਦੇਣਾ ਕਰੋ। ਗੁਰੂ ਜੀ ਪਾਸ ਵੇਖਣ ਲਈ ਲੋਕਾਂ ਦੀ ਉਸ ਥਾਂ ਤੇ ਚੌ ਪਾਸੇ ਭੀੜ ਹੋ ਗਈ। ਜਦੋਂ ਪਤਾ ਲੱਗਿਆ ਨਾ ਲੋਕਾਂ ਨੂੰ ਵੀ ਕਾਜ਼ੀ ਚੱਲਿਆ ਅੱਜ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਪਰਖ ਕਰਨ ਲਈ ਚੱਲਿਆ ਹੁਣ, ਤਾਂ ਮੇਰੇ ਵਰਗੇ ਜਿਹੜੇ ਤਮਾਸ਼ਗੀਰ ਸਨ ਉਹ ਵੀ ਮਨ ਤੁਰ ਪਏ ਨਾਲ ਵੀ ਚਲੋ ਵੇਖੋ ਕੀ ਹੁੰਦਾ ਉੱਥੇ, ਵੇਖਾਂਗੇ ਚੱਲ ਕੇ। ਤਾਂ ਬਹੁਤ ਸਾਰੀ ਭੀੜ ਲੱਗ ਗਈ। ਹੁਣ ਗਰੀਬਾਂ ਦੇ ਦਰਦੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ ਸਨ ਲੋਕ। ਜਿਨ੍ਹਾਂ ਦੇ ਚਿੱਤਾਂ 'ਚ ਸ਼ਰਧਾ ਸੀ ਉਹਨਾਂ ਦੇ ਕਲੇਸ਼ ਦੁੱਖ ਗੁਰੂ ਜੀ ਨੇ ਦੂਰ ਕਰ ਦਿੱਤੇ। ਕਈ ਤਾਂ ਸ਼ਰਧਾ ਲੈ ਕੇ ਵੀ ਚੱਲੇ, ਸ਼ਰਧਾ ਭਾਵਨਾ ਕਰਕੇ ਦਰਸ਼ਨ ਕਰਨ ਲਈ ਆਉਂਦੇ ਨੇ, ਤੇ ਭਾਈ ਕਈ ਫਿਰ ਕੁਰਤਾ ਕੁਤਰਕਾਂ ਕਰਨ ਲਈ ਗਏ। ਸਮਝੋ ਜੀ, ਅੱਜ ਵੀ ਹੈ, ਕਈ ਤਾਂ ਭਾਈ ਕੁਤਰਕਾਂ ਕਰਨ ਲਈ ਗੁਰੂ ਘਰਾਂ 'ਚ ਆਉਂਦੇ ਹੈ, ਕਈ ਸ਼ਰਧਾ ਭਾਵਨਾ ਲੈ ਕੇ ਆਉਂਦੇ ਹੈ। ਤੇ ਜਿਹੜੇ ਸ਼ਰਧਾ ਭਾਵਨਾ ਲੈ ਕੇ ਆਉਂਦੇ ਉਹਨਾਂ ਦੀਆਂ ਝੋਲੀਆਂ ਭਰ ਜਾਂਦੀਆਂ ਨੇ, ਉਹਨਾਂ ਦੀਆਂ ਝੋਲੀਆਂ ਭਰ ਕੇ ਮੇਰੇ ਸਤਿਗੁਰੂ ਤੋਰਦੇ ਨੇ। ਹੁਣ ਕਈ ਇੱਦਾਂ ਦੇ ਵੀ ਤਮਾਸ਼ਗੀਰ ਵੀ ਉੱਥੇ ਗਏ ਹੋਏ ਸਨ। ਕਮਲ ਮੁਖ ਸਤਿਗੁਰੂ ਜੀ ਨੇ ਕਾਜੀ ਦੇ ਬਚਨ ਸੁਣੇ, ਸੁਣ ਕੇ ਦੁਰਮਤ ਦੇ ਨਾਸਕ ਅਤੇ ਸੁੱਖ ਦੇ ਮਿਹਰ ਦੇ ਘਰ ਮੇਰੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਮਝਾਉਣ ਲਈ ਤੇ ਮੋਟੀ ਅਕਲ ਵਾਲੇ ਲੋਕਾਂ ਨੂੰ ਪਵਿੱਤਰ ਮਾਰਗ 'ਤੇ ਪਾਉਣ ਲਈ ਫਿਰ ਸ਼ੰਕਾ ਉਚਾਰਿਆ ਸੀ ਜਿਹੜਾ, ਫਿਰ ਉੱਥੇ ਸਤਿਗੁਰੂ ਨੇ ਇੱਕ ਸ਼ਲੋਕ ਉਚਾਰਨ ਕੀਤਾ, ਜਿਹੜਾ ਉਹਨਾਂ ਨੂੰ ਸ਼ੰਕਾ ਸੀ ਨਾ ਮਨ ਵਿੱਚ, ਉਹਦਾ ਆਧਾਰ ਕਰਨ ਦੇ ਲਈ ਇੱਕ ਫਿਰ ਸ਼ਲੋਕ ਉਚਾਰਿਆ। ਸ਼ਲੋਕ ਕਿਹੜਾ ਸੀ? ਮੁਸਲਮਾਨ ਕਹਾਵਣ ਮੁਸ਼ਕਲ ਨਾ ਹੋਏ ਤਾਂ ਮੁਸਲਮਾਨ ਕਹਾਵੇ। ਗੁਰਬਾਣੀ ਦਾ ਸ਼ਬਦ ਹੈ। ਅਵਲ ਔਲ ਦੀਨ ਕਰ ਮਿੱਠਾ ਮਸਕਲ ਮਾਨਾ ਮਾਲ ਮਸਾਵੇ ਹੋਏ ਮਸਲਮ ਦੀਨ ਮਹਾਣੇ ਮਰਨ ਜੀਵਨ ਕਾ ਭਰਮ ਚੁਕਾਵਾਏ। ਰੱਬ ਕੀ ਰਜਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਵਾਏ। ਤੋ ਨਾਨਕ ਸਰਬ ਜੀਆਂ ਮਿਹਰਮਤ ਹੋਏ ਤਾਂ ਮੁਸਲਮਾਨ ਕਹਾਵੇ। ਹੁਣ ਮੁਸਲਮਾਨ ਦੀ ਡੈਫੀਨੇਸ਼ਨ, ਪਰਿਭਾਸ਼ਾ ਮੇਰੇ ਸਤਿਗੁਰੂ ਦੱਸਦੇ ਮੁਸਲਮਾਨ ਕਿੱਦਾਂ ਦਾ ਹੋਣਾ ਚਾਹੀਦਾ। ਹੁਣ ਵੇਖੋ, ਸਤਿਗੁਰੂ ਨੇ ਇਕੱਲਾ ਮੁਸਲਮਾਨਾਂ ਨੂੰ ਨਹੀਂ ਦੱਸਿਆ ਵੀ ਮੁਸਲਮਾਨ ਕਿੱਦਾਂ ਦਾ ਹੋਵੇ। ਸਤਿਗੁਰੂ ਕਹਿੰਦੇ ਹਿੰਦੂ ਆ ਤੇ ਹਿੰਦੂ ਦਾ ਵੀ ਕੋਈ ਫਰਜ਼ ਹੈ, ਹਿੰਦੂ ਕਿੱਦਾਂ ਦਾ ਹੋਣਾ ਚਾਹੀਦਾ ਤੇ ਮੁਸਲਮਾਨ ਕਿੱਦਾਂ ਦਾ। ਸਤਿਗੁਰੂ ਕਹਿਣ ਲੱਗੇ ਵੀ ਤੂੰ ਕਹਿੰਦਾ ਮੁਸਲਮਾਨ ਤੇ ਹਿੰਦੂ, ਕਹਿੰਦੇ ਮੁਸਲਮਾਨ ਕਹਾਵਣ ਮੁਸ਼ਕਲ, ਭਾਈ ਮੁਸਲਮਾਨ ਅਖਵਾਉਣਾ ਬਹੁਤ ਔਖਾ ਹੈ। ਮਹਾਰਾਜ ਕਿਉਂ? ਕਹਿੰਦੇ ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਹੁਣ ਜੇਕਰ ਬੰਦਾ ਅਸਲ ਵਿੱਚ ਹੀ ਇਸ ਤਰ੍ਹਾਂ ਦਾ ਹੋਵੇ, ਕਿੱਦਾਂ ਦਾ ਹੋਵੇ ਅੱਗੇ ਦੱਸਣਗੇ ਸਤਿਗੁਰੂ। ਅਸਲ ਵਿੱਚ ਇੱਦਾਂ ਦਾ ਹੋਵੇ ਤੇ ਉਸ ਮੁਸਲਮਾਨ ਕਹਵਾ ਸਕਦਾ ਆਪਣੇ ਆਪ ਨੂੰ। ਫਿਰ ਕਿੱਦੇ ਕਹਿੰਦੇ ਅਵਲ ਔਲ ਦੀਨ ਕਰ ਮਿੱਠਾ ਮਸਕਲ ਮਾਨਾ ਮਾਲ ਮਸਾਵਾ। ਕਹਿੰਦੇ ਅਵਲ ਔਲ ਕਹਿੰਦੇ ਵੀ ਪਹਿਲੀ ਗੱਲ ਵੇਖੋ ਸੁਣਿਓ, ਕਹਿੰਦੇ ਵੀ ਮੁਸਲ ਮੁਸਲਮਾਨ ਕਹਾਉਣਾ ਬਹੁਤ ਔਖਾ ਹੈ, ਤੇ ਜੇ ਆਹ ਗੱਲਾਂ ਸਾਰੇ ਗੁਣ ਵਿੱਚ ਹੋਣ ਉਸ ਬੰਦੇ ਦੇ, ਉਹ ਮੁਸਲਮਾਨ ਹੈ। ਹੁਣ ਕਿਹੜੇ ਕਿਹੜੇ ਹੈ? ਅਵਲ ਔਲ ਦੀਨ ਕਰ ਮਿੱਠਾ, ਮਸਕਲ ਮਾਨਾ ਮਾਲ ਮਸਾਵਾ ਹੈ। ਕਹਿੰਦੇ ਪਹਿਲਾਂ ਉਹ ਪ੍ਰਭੂ ਦੇ ਭਗਤਾਂ ਦੇ ਧਰਮ ਨੂੰ ਮਿੱਠੜਾ ਕਰਕੇ ਜਾਣੇ। ਸੁਣਿਓ, ਪਹਿਲਾ ਧਰਮ ਹੈ ਮੁਸਲਮਾਨ ਦਾ, ਆਪਣੇ ਧਨ ਦੌਲਤ ਦੇ ਘਮੰਡ ਨੂੰ ਰੇਤੀ ਨਾਲ ਖੁਰਚਦੇ ਹੋਏ ਦੀ ਤਰ੍ਹਾਂ ਰਗੜ ਕੇ ਸਾਫ਼ ਕਰ ਦੇ, ਭਾਵ ਕਿ ਆਪਣੇ ਹਉਮੈ ਹੰਕਾਰ ਨੂੰ ਦੂਰ ਕਰ ਲਵੇ। ਇਹ ਮੁਸਲਮਾਨ ਦੀ ਪਰਿਭਾਸ਼ਾ ਹੈ। ਹੋਏ ਮੁਸੱਲਮ ਦੀਨ ਮਹਾਣੇ, ਮਰਨ ਜੀਵਨ ਕਾ ਭਰਮ ਚੁਕਾਵੈ। ਤੇ ਕਹਿੰਦੇ ਫਿਰ ਹੋਏ ਮੁਸੱਲਮ, ਕਹਿੰਦੇ ਪੈਗੰਬਰ ਦੇ ਮੱਤ ਦਾ ਸੱਚਾ, ਪੈਗੰਬਰ ਦੇ ਜੋ ਮੁਹੰਮਦ ਹੋਏ ਨੇ ਉਹਨਾਂ ਦੇ ਮੱਤ ਦਾ ਸੱਚਾ ਮੁਰੀਦ ਹੋ ਕੇ ਉਹ ਮੌਤ ਅਤੇ ਜ਼ਿੰਦਗੀ ਇਹਦੇ ਵਹਿਮ ਨੂੰ ਦੂਰ ਕਰ ਦੇਵੇ। ਹੋਏ ਮੁਸੱਲਮ ਦੀਨ ਮਹਾਣੇ, ਮਰਨ ਜੀਵਨ ਕਾ ਭਰਮ ਚੁਕਾਵੈ। ਆਗੂ ਹੋਵੇ ਆਪਣੇ ਧਰਮ ਦਾ ਤੇ ਆ ਮਰਨ ਤੇ ਜਿਉਣ ਦਾ ਜਿਹੜਾ ਵਹਿਮ ਭਰਮ ਹੈ ਇਹਨੂੰ ਦੂਰ ਕਰ ਦੇਵੇ। ਉਹ ਰੱਬ ਦੇ ਭਾਣੇ ਨੂੰ ਸੱਚੇ ਦਿਲੋਂ ਪ੍ਰਵਾਨ ਕਰੇ, ਰੱਬ ਕੀ ਰਜ਼ਾਏ ਮੰਨੇ ਸਿਰ ਉੱਪਰ, ਭਾਈ ਰੱਬ ਦੀ ਰਜ਼ਾ ਨੂੰ ਸਿਰ ਉੱਪਰ ਮੰਨਣਾ ਕਰੇ, ਔਰ ਕਰਤਾ ਮੰਨੇ ਆਪ ਗਵਾਵੈ। ਸਤਿਗੁਰੂ ਕਹਿੰਦੇ ਫਿਰ ਉਹ ਸਿਰਜਣਹਾਰ ਦੀ ਉਪਾਸਨਾ ਕਰੇ ਤੇ ਆਪਣੀ ਹੰਗਤਾ ਹਉਮੈ ਮੈਂ ਮੇਰੀ ਨੂੰ ਇਹਨੂੰ ਮਾਰ ਕੇ ਸੁੱਟ ਦੇਵੇ। ਇਸ ਲਈ ਜੇਕਰ ਉਹ ਸਮੂਹ ਪ੍ਰਾਣ ਧਾਰੀਆਂ ਉੱਤੇ ਮਿਹਰਬਾਨ ਹੋਵੇ, ਸਾਰੇ ਜੀਆਂ ਦੇ ਉੱਤੇ ਉਹ ਮਿਹਰਬਾਨ ਹੋਵੇ, ਤਾਂ ਫਿਰ ਕਹਿੰਦੇ ਭਾਈ ਕਿਉ ਤਉ ਨਾਨਕ ਸਰਬ ਜੀਆਂ ਮਿਹਰਮਤ ਹੋਏ, ਸਾਰੇ ਜੀਆਂ ਉੱਤੇ ਰਹਿਮਤ ਕਰਨ ਵਾਲਾ ਹੋਵੇ, ਦਇਆਵਾਨ ਹੋਵੇ, ਮਿਹਰਬਾਨ ਹੋਵੇ, ਤਾਂ ਹੇ ਨਾਨਕ ਕਹਿੰਦੇ ਕੇਵਲ ਤਾਂ ਹੀ ਉਹ ਮੁਸਲਮਾਨ ਆਖਿਆ ਜਾਵੇਗਾ, ਤਾਂ ਮੁਸਲਮਾਨ ਕਹਾ ਸਕਦਾ ਆਪਣੇ ਆਪ। ਇੰਨੇ ਗੁਣ ਜਿਹੜੇ ਆ ਨਾ ਉਹ ਮੁਸਲਮਾਨ ਵਿੱਚ ਹੋਣੇ ਚਾਹੀਦੇ। ਅਗਲੀ ਗੱਲ ਕਹਿੰਦੇ ਸ਼ਲੋਕ ਮਹੱਲਾ ਪਹਿਲਾ। ਹੁਣ ਅੱਗੇ ਕੀ ਹੈ, ਮੁਸਲਮਾਨ ਦੀ ਅਗਲੀ ਪਰਿਭਾਸ਼ਾ ਕੀ ਹੈ ਇਹਦੋਂ ਅੱਗੇ? ਇਹ ਤਾਂ ਆਪਣੀ ਤਿਆਰੀ ਹੈ ਇੱਕ, ਇਹਦਾ ਬੇਸਿਕ ਜਿਹੜਾ ਸਾਡਾ ਟ੍ਰੇਨਿੰਗ ਹੈ, ਇੱਕ ਬੇਸਿਕ ਧਰਮ ਹੈ ਮੁੱਢਲਾ। ਇਹਦੋਂ ਅੱਗੇ ਇੱਕ ਹੋਰ ਤਿਆਰੀ ਹੈ। ਇਹ ਵੇਖੋ ਇਕੱਲੇ ਮੁਸਲਮਾਨ ਵਾਸਤੇ ਨਹੀਂ, ਸਾਨੂੰ ਸਾਰਿਆਂ ਮਾਨਵਤਾ ਲਈ ਹੈ, ਆਪੋ ਆਪਣੇ ਧਰਮ ਵਿੱਚ ਪੱਕਾ ਹੋਣ ਲਈ ਹੈ। ਹੁਣ ਅਗਲੀ ਗੱਲ ਸਤਿਗੁਰੂ ਕਹਿਣ ਲੱਗੇ, ਸ਼ਲੋਕ ਮਹੱਲਾ ਪਹਿਲਾ, ਮਿਹਰ ਮਸੀਤ ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸਰਮ ਸੁੰਨਤ ਸੀਲ ਰੋਜਾ ਹੋ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ, ਕਲਮਾ ਕਰਨ ਨਿਵਾਜ, ਤਸਬੀਹ ਸਾ ਤਿਸ ਭਾਵਸੀ, ਨਾਨਕ ਰੱਖੈ ਲਾਜ। ਆਹ ਗੁਣ ਵੀ ਤੇਰੇ ਵਿੱਚ ਹੋਣੇ ਚਾਹੀਦੇ ਆ। ਜੇ ਤੂੰ ਆਪਣੇ ਆਪ ਨੂੰ ਸੱਚਾ ਮੁਸਲਮਾਨ ਕਹਾਉਣਾ, ਕਿ ਭਾਈ ਮੈਂ ਤਾਂ ਸੱਚਾ ਮੁਸਲਮਾਨ ਹੈ। ਤੇ ਫਿਰ ਕਹਿੰਦੇ ਆਹ ਗੁਣ ਕਿਹੜੇ? ਕਹਿੰਦੇ ਮਿਹਰ ਮਸੀਤ ਸਿਦਕ ਮਸੱਲਾ। ਮਿਹਰ ਤਰਸ ਨੂੰ ਆਪਣੀ ਮਸਜਿਦ ਬਣਾ ਲਾ। ਮਿਹਰ ਕਿਸੇ ਤੇ ਮਿਹਰ ਕਰ ਦੇਣੀ, ਤਰਸ ਕਰ ਦੇਣਾ, ਇਹਨੂੰ ਬਣਾ ਲਾ ਮਸਜਿਦ। ਮਿਹਰ ਮਸੀਤ ਸਿਦਕ ਮਸੱਲਾ ਤੇ ਸਿਦਕ ਆ ਭਰੋਸਾ, ਜਿਹੜਾ ਅਸੀਂ ਭਰੋਸਾ ਅਸੀਂ ਸੱਤ ਦਾਨਾਂ ਦੇ ਵਿੱਚ ਚੇਤੇ ਰੱਖਿਓ, ਸੱਤ ਦਾਨ ਅਸੀਂ ਅਰਦਾਸ ਵਿੱਚ ਮੰਗਦੇ ਹਾਂ ਕਿ ਸੱਤਾਂ ਦਾਨਾਂ ਵਿੱਚ ਇੱਕ ਭਰੋਸਾ ਦਾਨ ਅਸੀਂ ਮੰਗਿਆ। ਭਰੋਸੇ ਤੋਂ ਬਿਨਾਂ ਗੱਲ ਹੀ ਕੁਛ ਨਹੀਂ। ਭਰੋਸੇ ਨਾਲ ਸਾਡੀਆਂ ਰਿਸ਼ਤੇਦਾਰੀਆਂ, ਭਰੋਸੇ ਨਾਲ ਸਾਡੇ ਆਪਸੀ ਸੰਬੰਧ, ਪਤੀ ਪਤਨੀ ਦਾ ਸੰਬੰਧ, ਮਾਂ ਪਿਓ ਦਾ ਸੰਬੰਧ, ਧੀਆਂ ਪੁੱਤਰਾਂ ਦੇ ਸੰਬੰਧ ਸਿਰਫ ਭਰੋਸੇ 'ਤੇ ਟਿਕੇ ਹੋਏ ਆ। ਜਿੱਦੇ ਭਰੋਸਾ ਖਤਮ ਹੋ ਜਾਵੇ, ਉੱਦੇ ਸੰਬੰਧ ਖਤਮ ਆ। ਜੇ ਪਤੀ ਦਾ ਪਤਨੀ 'ਤੇ ਭਰੋਸਾ ਨਹੀਂ ਤੇ ਸੰਬੰਧ ਖਤਮ, ਜੇ ਪਤਨੀ ਦਾ ਪਤੀ 'ਤੇ ਭਰੋਸਾ ਨਹੀਂ, ਸੰਬੰਧ ਖਤਮ। ਪੁੱਤਰ ਦਾ ਪਿਓ 'ਤੇ ਭਰੋਸਾ ਨਹੀਂ, ਧੀ ਦਾ ਪਿਓ 'ਤੇ ਭਰੋਸਾ ਨਹੀਂ, ਮਾਂ 'ਤੇ ਭਰੋਸਾ ਨਹੀਂ, ਮਾਂ ਪਿਓ ਦਾ ਪੁੱਤਰਾਂ ਧੀਆਂ 'ਤੇ ਭਰੋਸਾ ਨਹੀਂ ਤੇ ਸੰਬੰਧ ਸਾਡੇ ਟੁੱਟ ਜਾਂਦੇ ਆ। ਇਸ ਕਰਕੇ ਸਤਿਗੁਰੂ ਨੇ ਜਦੋਂ ਦਾਨ ਮੰਗਣ ਦੀ ਗੱਲ ਕੀਤੀ ਤੇ ਫਿਰ ਸੱਤ ਦਾਨ ਅਸੀਂ ਮੰਗੇ, ਜਿਹਦੇ 'ਚ ਇੱਕ ਭਰੋਸਾ ਦਾਨ ਮੰਗਿਆ। ਸਤਿਗੁਰੂ ਕਹਿੰਦੇ ਸਿਦਕ ਮਸੱਲਾ। ਆਂਹਦਾ ਜੇ ਤੁਸੀਂ ਬਣਨਾ ਨਾ, ਤੂੰ ਮੁਸਲਮਾਨ ਕਹਾਉਣਾ ਵੀ ਮੈਂ ਮੁਸਲਮਾਨ ਆ, ਤੇ ਮੁਸਲਮਾਨ ਦੇ ਵਿੱਚ ਆਹ ਗੁਣ ਹੋਣੇ ਚਾਹੀਦੇ ਆ। ਪਹਿਲੀ ਗੱਲ ਮਿਹਰ ਜਿਹੜਾ ਤਰਸ ਹੈ, ਕਿਸ ਤਰਸ ਕਰਨਾ ਜੀ ਦੇ ਉੱਤੇ, ਇਹਨੂੰ ਆਪਣੀ ਮਸਜਿਦ ਬਣਾ ਲਾ ਤੇ ਭਰੋਸੇ ਨੂੰ ਆਪਣੀ ਨਮਾਜ਼ ਬਣਾ ਲਾ। ਭਰੋਸਾ, ਸਿਦਕ ਮਸੱਲਾ, ਹੱਕ ਹਲਾਲ ਕੁਰਾਨ। ਕਾਨੂੰਨੀ ਤੌਰ 'ਤੇ ਜਾਇਜ਼ ਤੂੰ ਆਪਣੀ ਕੁਰਾਨ, ਹਿਆ ਨੂੰ ਆਪਣੀ ਸੁੰਨਤ, ਭਲਾ ਮਾਨਸੀ ਸ਼ਰਾਫਤ ਨੂੰ ਆਪਣੀ ਵਰਤ ਬਣਾ ਲਾ। ਜਿਹੜੇ ਰੋਜ਼ੇ ਰੱਖਦਾ ਨਾ, ਉਹ ਤੇਰੇ ਕੋਲੇ ਸ਼ਰਾਫਤ ਹੋਣੀ ਚਾਹੀਦੀ ਆ। ਸ੍ਰੀ ਪੁਣਾ ਸੁਨ ਸ਼ਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ। ਭਾਈ ਇਸ ਤਰ੍ਹਾਂ ਤੂੰ ਮੁਸਲਮਾਨ ਹੋ ਜਾਏਗਾ, ਇਸ ਤਰ੍ਹਾਂ ਤੂੰ ਮੁਸਲਮਾਨ ਕਹਾਵੇਂਗਾ। ਕਰਨੀ ਕਾਬਾ ਸੱਚ ਪੀਰ, ਕਲਮਾ ਕਰਨ ਨਿਵਾਜ, ਤਸਬੀਹ ਤਾਸ ਭਾਵਸੀ, ਨਾਨਕ ਰੱਖੇ ਲਾਜ। ਸਤਿਗੁਰੂ ਕਹਿਣ ਲੱਗੇ ਦਰੁਸਤ ਆਚਰਣ ਨੂੰ ਕਰਨੀ ਕਾਬਾ, ਕਰਨੀ ਤੇਰੀ ਕਿੱਦਾਂ ਦੀ ਹੋਣੀ ਚਾਹੀਦੀ ਹੈ। ਕਰਨੀ ਜਿਹੜੀ ਤੇਰੀ ਨਾ ਦਰੁਸਤ ਕਰਨੀ, ਚੰਗੀ ਕਰਨੀ, ਆਚਰਣ ਤੇਰਾ, ਕਰੈਕਟਰ ਤੇਰਾ ਜਿਹੜਾ ਵਾ ਉਹ ਉੱਚਾ ਕਰੈਕਟਰ ਨੂੰ ਆਪਣਾ ਮੱਕਾ, ਸੱਚ ਨੂੰ ਆਪਣਾ ਰੂਹਾਨੀ ਰਹਿਬਰ, ਜਿਵੇਂ ਪੀਰ ਕਹਿੰਦਾ ਹੈ, ਕਲਮਾ ਕਰਮ ਨਿਵਾਜ ਤੇ ਨੇਕ ਜਿਹੜੇ ਅਮਲ ਆ ਤੇਰੇ, ਨੇਕ ਕਰਮ ਜਿਹੜੇ ਆ, ਨੇਕ ਅਮਲਾਂ ਨੂੰ ਆਪਣਾ ਕਰਮ ਕਲਮਾ ਬਣਾ ਲਾ। ਇਹ ਤਾਂ ਇਸ ਤਰ੍ਹਾਂ ਫਿਰ ਕੀ ਆ, ਨਾਨਕ ਤਸਬੀਹ ਤਾਸੇ ਭਾਵਸੀ, ਨਾਨਕ ਰੱਖੈ ਲਾਜ, ਅਤੇ ਇਸ ਨੂੰ ਬਣਾ ਲਾ ਨਮਾਜ਼। ਬਸ ਕਹਿੰਦੇ ਫਿਰ ਇਸ ਢੰਗ ਦੇ ਨਾਲ ਤੂੰ ਮੁਸਲਮਾਨ ਬਣ ਸਕਦਾ। ਅੱਗੇ ਸਤਿਗੁਰੂ ਨੇ ਇੱਕ ਹੋਰ ਸ਼ਬਦ ਉਚਾਰਨ ਕਰਕੇ ਸਮਝਾਉਣਾ ਕੀਤਾ, ਹਿੰਦੂ ਮੂਲੇ ਭੂਲੇ ਅਖੁੱਟੇ ਜਾਹੀ, ਨਾਰਦ ਕਿਆ ਸੇ ਪੂਜ ਕਰਾਹੀ। ਅੰਧੇ ਗੁੰਗੇ ਅੰਧ ਆਧਾਰ, ਪਾਥਰ ਲੈ ਪੂਜਹਿ ਮੁਗਧ ਗਵਾਰ, ਜੇ ਆਪ ਡੁੱਬੇ ਤੁਮ ਕਹਾਂ ਤਾਰਨਹਾਰ। ਤੇ ਭਾਈ ਹੁਣ ਧਿਆਨ ਨਾਲ ਸੁਣਿਓ ਅਗਲੀ ਗੱਲ, ਇਹ ਬੜੀ ਜ਼ਰੂਰੀ ਆ ਤੁਹਾਡੇ ਸਾਰਿਆਂ ਵਾਸਤੇ। ਸਤਿਗੁਰੂ ਕਹਿੰਦੇ ਵੀ ਦੂਸਰੀ ਗੱਲ ਸੁਣ, ਹਿੰਦੂ ਮੂਲੇ ਭੂਲੇ ਅਖੁੱਟੀ ਜਾਹੀ। ਕਹਿੰਦੇ ਨਾਰਦ ਕਹਿਆ ਸੇ ਪੂਜ ਕਰਾਹੀ। ਭਾਈ ਮਾਲਾ ਉਹੀ ਹੈ ਜੋ ਉਸ ਨੂੰ ਚੰਗੀ ਲੱਗਦੀ ਹੈ, ਇਉਂ ਮਾਲਕ ਤੇਰੀ ਇੱਜ਼ਤ ਆਬਰੂ ਰੱਖ ਲਵੇਗਾ। ਕਿਉਂਕਿ ਸਤਿਗੁਰੂ ਪਿੱਛੇ ਸਮਝਾ ਕੇ ਆਏ ਸੀ ਕਿ ਇਸ ਢੰਗ ਨਾਲ ਤੂੰ ਰਹੇਗਾ। ਕਹਿਣ ਲੱਗੇ ਸੀ ਨਾ, ਤਸਬੀਹ ਸਾ ਤਿਸ ਭਾਵਸੀ ਨਾਨਕ ਰਖੇ ਲਾ। ਤਸਬੀਹ ਕੀ ਹੈ? ਮਾਲਾ। ਮਾਲਾ ਕੀ ਹੈ? ਉਹ ਜੋ ਉਸ ਨੂੰ ਚੰਗੀ ਗੱਲ ਲੱਗੇ, ਜਿਹੜੀ ਰੱਬ ਨੂੰ ਗੱਲ ਚੰਗੀ ਲੱਗੇ ਉਹ ਉਹਨੂੰ ਮਾਲਾ ਬਣਾ ਲਾ, ਭਾਵ ਕਿ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਮਾਲਾ ਬਣਾ ਲਾ ਬਸ ਤੂੰ। ਇਉਂ ਮਾਲਕ ਤੇਰੀ ਇੱਜ਼ਤ ਆਬਰੂ ਰੱਖ ਲਵੇਗਾ। ਹੇ ਨਾਨਕ, ਹਿੰਦੂਆਂ ਨੇ ਉੱਕਾ ਹੀ ਰੱਬ ਨੂੰ ਭੁਲਾ ਦਿੱਤਾ। ਹਿੰਦੂ ਮੂਲੇ ਭੂਲੇ ਅਖੁੱਟੇ ਜਾਹੀ। ਕਹਿੰਦੇ ਜਿਹੜੇ ਹਿੰਦੂ ਹੈ ਉਹਨਾਂ ਨੇ ਰੱਬ ਨੂੰ ਮੂਲੋਂ ਹੀ ਭੁਲਾ ਦਿੱਤਾ, ਉੱਕਾ ਭੁਲਾ ਦਿੱਤਾ ਤੇ ਕੁਰਾਹੇ ਪਏ ਨੇ। ਜਿਸ ਤਰ੍ਹਾਂ ਨਾਰਦ ਨੇ ਆਖਿਆ ਉਸੇ ਤਰ੍ਹਾਂ ਹੀ ਉਹ ਬੁੱਤਾਂ ਦੀ ਪੂਜਾ ਕਰਦੇ ਹਨ। ਨਾਰਦ ਕਹਿਆ ਸੇ ਪੂਜ ਕਰਾਹੀ। ਕਹਿੰਦੇ ਭਾਈ ਜਿਵੇਂ ਨਾਰਦ ਇਹਨਾਂ ਨੂੰ ਕਹਿ ਗਿਆ ਵੀ ਬੁੱਤਾਂ ਦੀ ਪੂਜਾ ਕਰੋ, ਤੇ ਹਿੰਦੂ ਮੇਰੇ ਵੀਰ ਕਹਿੰਦੇ ਬੁੱਤਾਂ ਦੀ ਪੂਜਾ ਕਰੀ ਜਾ ਰਹੇ ਨੇ। ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜਹਿ ਮੁਗਧ ਗਵਾਰ। ਹੁਣ ਇਹ ਗੱਲ ਸਤਿਗੁਰੂ ਕਹਿ ਰਹੇ ਨੇ ਕਿ ਭਾਈ ਉਹ ਅੰਨੇ ਗੁੰਗੇ ਅਤੇ ਅੰਨਿਆਂ ਦੇ ਵੀ ਮਹਾ ਅੰਨੇ, ਕਹਿੰਦੇ ਬੇਸਮਝ ਮੂਰਖ ਪੱਥਰਾਂ ਨੂੰ ਲੈ ਕੇ ਉਹਨਾਂ ਦੀ ਪੂਜਾ ਕਰਦੇ ਨੇ। ਸੁਣਿਓ ਜੀ, ਇਹ ਮੇਰੇ ਸਤਿਗੁਰੂ ਸਾਨੂੰ ਵੀ ਸਮਝਾ ਰਹੇ ਨੇ। ਕਹਿੰਦੇ ਜਿਹੜਾ ਪੱਥਰਾਂ ਦੀ ਪੂਜਾ ਕਰਨ ਵਾਲਾ ਨਾ, ਵੇਖੋ, ਅੰਧੇ ਗੁੰਗੇ ਅੰਧ ਅੰਧਾਰ, ਪਾਥਰ ਲੈ ਪੂਜਹਿ ਮੁਗਧ ਗਵਾਰ। ਮੈਂ ਕੋਲੋਂ ਨਹੀਂ ਕਹਿ ਰਿਹਾ, ਗੁਰਬਾਣੀ ਕਹਿ ਰਹੀ ਹੈ। ਉਹ ਜੇ ਆਪ ਡੁੱਬੇ ਤੁਮ ਕਹਾਂ ਤਰਨਹਾਰ। ਕਹਿੰਦੇ ਇੱਕ ਗੱਲ ਦੱਸੋ, ਜਿਹੜਾ ਪੱਥਰਾਂ ਨੂੰ ਪੂਜਣ ਵਾਲਾ ਹੈ, ਕਹਿੰਦੇ ਤਾਂ ਨਾਰਦ ਨੇ ਇਸ ਪਾਸੇ ਲਾਇਆ, ਨਾਰਦ ਮੁਨੀ ਹੋਏ ਆ ਨਾ। ਕਹਿੰਦੇ ਨਾਰਦ ਨੇ ਜਿਵੇਂ ਇਹਨਾਂ ਨੂੰ ਕਹਿ ਗਿਆ, ਹਿੰਦੂਆਂ ਦੇ ਪੀਰਾਂ ਪੈਗੰਬਰ ਜਿਹੜੇ ਪੀਰ ਸਨ, ਇਹਨਾਂ ਦੇ ਜਿਹੜੇ ਪੈਗੰਬਰ ਸਨ, ਜਿਹੜੇ ਇਹਨਾਂ ਦੇ ਰਿਸ਼ੀ ਮੁਨੀ ਸਨ, ਕਹਿੰਦੇ ਉਸੇ ਤਰ੍ਹਾਂ ਇਹ ਲੋਕ ਉਹਦੇ ਮਗਰ ਲੱਗ ਕੇ ਕੁਰਾਹੇ ਪੈ ਕੇ ਪੱਥਰਾਂ ਨੂੰ ਪੂਜੀ ਜਾ ਰਹੇ ਨੇ। ਤੇ ਉਹ ਅੰਨੇ ਗੁੰਗੇ ਅੰਨਿਆਂ ਦੇ ਵੀ ਮਹਾ ਅੰਨੇ ਹਨ, ਬੇਸਮਝਨ ਮੂਰਖ ਪੱਥਰਾਂ ਨੂੰ ਲੈ ਕੇ ਉਹਨਾਂ ਦੀ ਪੂਜਾ ਕਰਦੇ ਹਨ, ਜਦ ਕਿ ਉਹ ਆਪ ਡੁੱਬੇ ਤੁਮ ਕਹਾਂ ਤਰਨਹਾਰ। ਕਹਿੰਦੇ ਜਦੋਂ ਕਿ ਭਾਈ ਉਹ ਪੱਥਰ ਖੁਦ ਡੁੱਬ ਜਾਂਦੇ ਨੇ, ਉਹ ਪੱਥਰ ਖੁਦ ਡੁੱਬ ਜਾਂਦੇ ਨੇ, ਤਾਂ ਭਲਿਆ ਫਿਰ ਦੱਸ ਵੀ ਤੈਨੂੰ ਇਹ ਪੱਥਰ ਕਿਵੇਂ ਤਾਰ ਲਵੇਗਾ? ਜਿਹੜਾ ਪੱਥਰ ਆਪ ਡੁੱਬ ਗਿਆ, ਉਹ ਪੱਥਰ ਤੈਨੂੰ ਕਿਵੇਂ ਤਾਰ ਲਏ, ਕਿਵੇਂ ਤਾਰ ਲਵੇਗਾ? ਅੱਗੇ ਸਤਿਗੁਰੂ ਕਹਿਣ ਲੱਗੇ, ਭਾਈ ਮੁਸਲਮਾਨਾਂ ਤੇ ਹਿੰਦੂਆਂ ਨੇ ਧਰਮ ਨੀਤੀ ਨੂੰ ਇਉਂ ਜਾਣ ਲਿਆ, ਦੋਵੇਂ ਹੀ ਨੇਕ ਕਰਮਾਂ ਨੂੰ ਕਰਦੇ ਨਹੀਂ ਤੇ ਝੂਠੇ ਨਾਂ ਧਰਾਈ ਫਿਰਦੇ ਆ। ਵੀ ਜਿਹੜਾ ਅਸਲ ਕਰਮ ਸੀ ਹਿੰਦੂ ਬਣਨ ਦਾ, ਮੁਸਲਮਾਨ ਬਣਨ ਦਾ, ਇਹ ਸਾਰੇ ਭੁੱਲ ਗਏ। ਕੇਵਲ ਨਾਂ ਦੇ ਹਿੰਦੂ ਆ ਤੇ ਨਾਂ ਦੇ ਮੁਸਲਮਾਨ ਰਹਿ ਗਏ ਤੇ ਨਾਂ ਦੇ ਸਿੱਖ ਰਹਿ ਗਏ ਆ। ਜੋ ਸਾਡੇ ਸਤਿਗੁਰੂ ਨੇ ਸਾਨੂੰ ਕਿਹਾ ਸੀ ਉਹਦੇ 'ਤੇ ਪਹਿਰਾ ਨਹੀਂ ਦਿੰਦੇ। ਜੋ ਮੁਸਲਮਾਨਾਂ ਦੇ ਪੀਰਾਂ ਪੈਗੰਬਰਾਂ ਨੇ, ਮੁਹੰਮਦ ਸਾਹਿਬ ਨੇ ਕਿਹਾ, ਉਹਦੇ 'ਤੇ ਪਹਿਰਾ ਨਹੀਂ ਦਿੰਦੇ, ਤੇ ਜੋ ਭਾਈ ਵੇਦ ਸ਼ਾਸਤਰ ਕਹਿ ਰਹੇ ਨੇ ਹਿੰਦੂ ਮੇਰੇ ਵੀਰ, ਉਹਨਾਂ 'ਤੇ ਪਹਿਰਾ ਨਹੀਂ ਦਿੰਦੇ। ਕੇਵਲ ਨਾਂ ਦੇ ਰੱਖੇ ਆ, ਨਾਂ ਦੇ ਆ ਕੇਵਲ ਅਸੀਂ। ਸਤਿਗੁਰੂ ਕਹਿੰਦੇ ਕੇਵਲ ਨਾਂ ਧਰਾਈ ਫਿਰਦੇ ਆ, ਦੋਹੇ ਰਾਹ ਤੋਂ ਭਟਕ ਕੇ ਜੰਗਲਾਂ ਵਿੱਚ ਭਟਕ ਰਹੇ ਨੇ, ਉਹਨਾਂ ਨੂੰ ਸੁੱਖ ਦੇ ਘਰ ਦੀ ਕਦੇ ਪ੍ਰਾਪਤੀ ਹੋ ਨਹੀਂ ਸਕਦੀ। ਇਹ ਸੁਣ ਕੇ ਕਾਜੀ ਜਿਹੜਾ ਸੀ ਬੜਾ ਸ਼ਰਮਿੰਦਾ ਹੋਇਆ। ਕਹਿੰਦੇ ਜਿਸ ਤਰ੍ਹਾਂ ਸੂਰਜ ਦੇ ਸਨਮੁਖ ਟਟਹਿਣਾ ਜੁਗਨੂ, ਉਹ ਸ਼ਰਮਿੰਦਾ ਹੁੰਦਾ। ਹੁਣ ਜੁਗਨੂ ਦੀ ਵਿਚਾਰੇ ਦੀ ਕੀ ਕੀਮਤ ਹੈ ਸੂਰਜ ਦੇ ਸਾਹਮਣੇ? ਹੁਣ ਇੱਕ ਪਾਸੇ ਸੂਰਜਾਂ ਦੇ ਸੂਰਜ, ਸਾਰੇ ਕਾਇਨਾਤ, ਸਾਰੇ ਚੌਦਾਂ ਲੋਕਾਂ ਨੂੰ ਚਾਨਣ ਦੇਣ ਵਾਲੇ ਮੇਰੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਠੇ ਨੇ। ਇੱਕ ਪਾਸੇ ਇੱਕ ਜੁਗਨੂ ਦੀ ਤਰ੍ਹਾਂ ਮਾੜਾ ਥੋੜ੍ਹਾ ਜਿਹਾ ਗਿਆਨ ਰੱਖਣ ਵਾਲਾ ਕਾਜੀ ਹੈ। ਹੁਣ ਕਾਜੀ ਦੀ ਵਿਚਾਰੇ ਦੀ ਕੀ ਪਾਇਆ ਮੇਰੇ ਸਤਿਗੁਰੂ ਦੇ ਅੱਗੇ? ਉਹ ਕੁਝ ਫਿਰ ਬੋਲਿਆ ਨਹੀਂ, ਚੁੱਪ ਹੋ ਰਿਹਾ, ਉਸੇ ਨੂੰ ਕੋਈ ਜਵਾਬ ਨਾ ਮਿਲਿਆ ਤਾਂ ਉੱਠ ਕੇ ਘਰ ਚਲਾ ਗਿਆ। ਹੁਣ ਕੋਈ ਮਨੁੱਖ ਤਾਂ ਪ੍ਰਸ਼ੰਸਾ ਕਰਨ ਲੱਗੇ ਤੇ ਕੋਈ ਨਿੰਦਾ ਕਰੀ ਜਾ ਰਹੇ ਨੇ। ਕੋਈ ਸਤਿਗੁਰੂ ਦੀ ਪ੍ਰਸ਼ੰਸਾ ਕਰੀ ਜਾਂਦਾ ਹੈ ਤੇ ਕੋਈ ਜਿਹੜੇ ਮੇਰੇ ਵਰਗੇ ਨਿੰਦਕ ਹੈ ਉਹ ਨਿੰਦਿਆ ਕਰੀ ਜਾ ਰਹੇ ਨੇ। ਲੋਕਾਂ ਦੀ ਮੂਰਖ ਸਮਝ ਸੀ, ਕੋਈ ਵੀ ਗੁਰੂ ਜੀ ਦੇ ਚਰਨੀ ਨਹੀਂ ਸੀ ਪੈ ਰਿਹਾ। ਸਤਿਗੁਰੂ ਜੀ ਜਿਨ੍ਹਾਂ ਨੇ ਪ੍ਰੇਮ ਭਗਤੀ ਸੰਸਾਰ ਅੰਦਰ ਪ੍ਰਗਟ ਕੀਤੀ, ਗੁਰੂ ਜੀ ਉਹ ਸ਼ਮਸ਼ਾਨ ਵਿੱਚ ਹੀ ਬੈਠੇ ਰਹੇ। ਤਾਂ ਉਸੇ ਪਲ ਭਗੀਰਥ ਗੁਰੂ ਜੀ ਦੇ ਪਾਸ ਆਇਆ ਤੇ ਜਿਸ ਨੇ ਸਤਿਗੁਰੂ ਦੇ ਦਰਸ਼ਨ ਪਾ ਕੇ ਸੁੱਖਾਂ ਦੀ ਰਾਸ ਪ੍ਰਾਪਤ ਕੀਤੀ। ਉਹ ਭਗੀਰਥ ਜਿਹੜਾ ਪਿੰਡ ਮਸਲੀਆਂ ਦੇ ਮਲਸੀਆਂ ਦੇ ਰਹਿਣ ਵਾਲਾ, ਉਹ ਵੀ ਉੱਥੇ ਸੁਲਤਾਨਪੁਰ ਵਿੱਚ ਸੀ, ਪਰ ਉਹ ਫਿਰ ਹੁਣ ਸਤਿਗੁਰੂ ਦੇ ਕੋਲ ਆਇਆ। ਤੋ ਮਨਸੁਖ ਜਿਸਦਾ ਮਨ ਤੇ ਨਾਮ ਦਾ ਰੰਗ ਚੜ੍ਹਿਆ ਹੋਇਆ ਸੀ, ਪ੍ਰੇਮ ਦੇ ਉਤਸ਼ਾਹ ਨਾਲ ਗੁਰੂ ਜੀ ਕੋਲ ਆਇਆ। ਮਨਸੁਖ ਭਾਈ ਲਾਹੌਰ ਦੇ ਰਹਿਣ ਵਾਲਾ ਸ਼ਾਹੂਕਾਰ, ਜਿਹਦੇ ਕੋਲੋਂ ਜਾ ਕੇ ਸਮਾਨ ਭਾਈ ਭਗੀਰਥ ਲੈ ਕੇ ਆਇਆ ਸੀ।
ਮਰਦਾਨਾ ਜੀ ਦੀ ਸਪੁੱਤਰੀ ਦੀ ਸ਼ਾਦੀ ਦੇ ਲਈ। ਚੇਤੇ ਰੱਖਿਆ ਕਰੋ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਨਾ, ਇਹਨਾਂ ਨੂੰ ਨਾਵਾਂ ਨੂੰ ਚੇਤੇ ਰੱਖਿਆ ਕਰੋ। ਉਹ ਭਾਈ ਮਨਸੁਖ ਵੀ ਆ ਗਿਆ। ਉਸਨੇ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਨਾਮ ਰਸ ਨਾਲ ਗੜੁੱਚ ਬੁੱਧੀ ਵਾਲੇ ਲੰਮਾ ਪੈ ਕੇ ਭਾਵ ਕੇ ਡੰਡੌਤ ਬੰਦਨ ਕੀਤੀ, ਮੇਰੇ ਸਤਿਗੁਰੂ ਦੇ ਅੱਗੇ ਮੱਥਾ ਟੇਕਿਆ। ਤਾਂ ਸੁੱਖਾਂ ਦੀ ਪੂੰਜੀ ਗੁਰੂ ਜੀ ਨੇ ਸਤ ਕਰਤਾਰ ਆਖਿਆ ਤੇ ਫਿਰ ਉਸ ਤੋਂ ਸਭ ਸੁੱਖ ਸਾਂਦ ਪੁੱਛੀ ਹੈ। ਤਾਂ ਉਹ ਅਤ ਪ੍ਰਸੰਨਤਾ ਦੇ ਸਹਿਤ ਨੇੜੇ ਹੋ ਕੇ ਬੈਠ ਗਿਆ ਤੇ ਉਸੇ ਵੇਲੇ ਬੋਲਿਆ, ਹੇ ਕੁੱਲ ਦੇ ਦੀਪਕ, ਹੇ ਸਤਿਗੁਰੂ ਜੀਓ, ਆਪ ਜੀ ਦੇ ਦਰਸ਼ਨ ਸਦਕਾ ਸਦਾ ਸੁੱਖ ਸ਼ਾਂਤ ਹੋ ਗਈ ਹੈ। ਮੇਰੇ ਤਨ ਤੇ ਮਨ ਦੇ ਸਾਰੇ ਕਸ਼ਟ ਦੂਰ ਕਰ ਦਿੱਤੇ ਆਪ ਜੀ ਨੇ। ਮੈਂ ਪਰਦੇਸ ਜਾਣਾ ਚਾਹੁੰਦਾ ਹਾਂ, ਸੋ ਆਪ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਆਗਿਆ ਪ੍ਰਾਪਤ ਕਰਨੀ ਚਾਹੁੰਦਾ। ਭਾਈ ਮਨਸੁਖ ਕਹਿੰਦਾ ਮੈਂ ਪਰਦੇਸ ਜਾਣਾ ਹੈ ਤੇ ਸਤਿਗੁਰੂ ਜੀ ਮੈਂ ਤੁਹਾਡੇ ਕੋਲੇ ਆਇਆ, ਮੈਂ ਆਗਿਆ ਲੈਣੀ ਚਾਹੁੰਦਾ। ਹੁਣ ਸੁਣਿਓ ਜੀ ਸਾਰੀ ਗੱਲ। ਭਾਈ ਬੇਨਤੀ ਕਰਾਂ, ਤੁਸੀਂ ਕੋਈ ਵੀ ਕਾਰਜ ਕਰਦੇ ਹੋ ਨਾ, ਕਿਤੇ ਵੀ ਜਾਣਾ ਹੈ, ਜ਼ਰੂਰ ਅਰਦਾਸ ਕਰਕੇ ਤੁਰਿਆ ਕਰੋ। ਕਿਸੇ ਕਰਮ ਕਿਸੇ ਕੰਮ ਲਈ ਵੀ ਤੁਸੀਂ ਚੱਲੇ ਹੋ, ਇਹ ਜ਼ਰੂਰੀ ਨਹੀਂ ਵੀ ਮੈਂ ਹੀ ਕਰਨੀ ਆ, ਤੁਸੀਂ ਆਪ ਕਰ ਲਿਆ ਕਰੋ ਆ ਕੇ ਅਰਦਾਸ। ਆਪ ਦੋਨੇ ਹੱਥ ਜੋੜ ਕੇ ਗਲ ਵਿੱਚ ਪਾ ਕੇ ਪੱਲਾ ਅਰਦਾਸ ਕਰਿਆ ਕਰੋ, ਸਤਿਗੁਰੂ ਕਿਰਪਾ ਕਰਿਓ, ਮੈਂ ਆਪ ਜੀ ਦਾ ਓਟ ਆਸਰਾ ਲੈ ਕੇ ਆ ਕਰਮ ਚ ਆ ਕੰਮ ਲਈ ਚੱਲਿਆ, ਭਾਵੇਂ ਸ਼ਹਿਰ ਹੀ ਕਿਉਂ ਨਾ ਜਾਣਾ ਹੋਵੇ। ਜ਼ਰੂਰ ਅਰਦਾਸ ਬੇਨਤੀ ਕਰਕੇ ਤੁਰਿਆ ਕਰੋ, ਸਤਿਗੁਰੂ ਕਿਰਪਾ ਕਰਨਗੇ, ਅੰਗ ਸੰਗ ਹੋਇਆ ਸਹਾਈ ਹੋ ਕੇ ਤੁਹਾਡੀ ਸਹਾਇਤਾ ਕਰਨਗੇ ਸਤਿਗੁਰੂ। ਹੁਣ ਭਾਈ ਮਨਸੁਖ ਲਾਹੌਰ ਤੋਂ ਆ ਰਿਹਾ, ਲਾਹੌਰੋਂ ਆਇਆ ਸਤਿਗੁਰੂ ਦੇ ਕੋਲ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਕੋਲ। ਸਤਿਗੁਰੂ ਮੈਂ ਪਰਦੇਸ ਜਾਣਾ ਚਾਹੁੰਦਾ ਤੇ ਮੈਂ ਆਇਆ ਤੁਹਾਡੀ ਆਗਿਆ ਲੈਣ, ਤੁਸੀਂ ਕਿਰਪਾ ਕਰੋ ਮੈਨੂੰ ਆਗਿਆ ਦੇਣਾ ਕਰੋ। ਹੁਣ ਚੱਲਿਆ ਕੀ ਜਾਣਾ? ਕਹਿੰਦੇ ਜੀ ਮੈਂ ਵਣਜ ਕਰਨ ਚੱਲਿਆ, ਵਪਾਰ ਕਰਨ ਚੱਲਿਆ। ਜਾਣਾ ਕਿੱਥੇ ਹੈ? ਸੰਗਲਾਦੀਪ। ਕਹਿੰਦੇ ਮੈਂ ਜਾਣਾ ਸੰਗਲਾਦੀਪ ਹੈ, ਵਣਜ ਵਪਾਰ ਕਰਕੇ ਆਉਣਾ ਹੈ, ਆਪ ਜੀ ਨਾਲੋਂ ਬਹੁਤ ਦਿਨਾਂ ਦਾ ਵਿਛੋੜਾ ਹੋ ਜਾਣਾ ਹੈ, ਸੋ ਆਪ ਮੇਰੇ ਲਈ ਕੋਈ ਸੁੱਖਾਂ ਦੀ ਸਾਰ ਦਾ ਸ਼ਬਦ ਉਚਾਰਨ ਕਰੋ, ਕਿਰਪਾ ਕਰੋ ਮੇਰੇ ਤੇ, ਮੈਨੂੰ ਕੋਈ ਸ਼ਬਦ ਦੇਣਾ ਕਰੋ, ਮੈਨੂੰ ਕੋਈ ਬਚਨ ਦੇਣਾ ਕਰੋ। ਮੈਂ ਉਸ ਸ਼ਬਦ ਨੂੰ ਲਿਖ ਲਵਾਂਗਾ ਤੇ ਨੇਮ ਨਾਲ ਉਸ ਦਾ ਪਾਠ ਕਰਾਂਗਾ, ਜਿਹਦੇ ਨਾਲ ਗੁਰ ਚਰਨਾਂ ਦਾ ਪ੍ਰੇਮ ਵਧੇ, ਦੁੱਖ ਨਾਸਕ ਸੇਵਕਾਂ ਨੂੰ ਪ੍ਰਸੰਨ ਕਰਨ ਵਾਲੇ ਧੰਨ ਗੁਰੂ ਨਾਨਕ ਦੇਵ ਜੀ ਨੇ ਫਿਰ ਉਸ ਦੇ ਇਹ ਬੋਲ ਸੁਣ ਕੇ ਇੱਕ ਮਨ ਹੋਰ ਬਚਨ ਜਿਹੜਾ ਸੀ ਸ਼ਬਦ ਉਚਾਰਨਾ ਕੀਤਾ। ਤਾਂ ਗੁਰੂ ਜੀ ਜੋ ਕਰਤਾਰ ਦੇ ਨਾਮ ਦੀ ਵਡਿਆਈ ਅਤੇ ਬਿਨਾਂ ਪ੍ਰੇਮਾ ਭਗਤੀ ਵਾਲੇ ਉਪਾਸ਼ਕਾਂ ਲਈ ਬਚਨ ਉਚਾਰਨ ਕੀਤੇ, ਕਹਿੰਦੇ ਇਹ ਬਾਣੀ ਭਾਈ ਮਨਸੁਖ ਨੇ ਲਿਖ ਕੇ ਲਈ। ਜੋ ਸਤਿਗੁਰੂ ਨੇ ਬਚਨ ਉਚਾਰਨ ਕੀਤੇ ਨਾ, ਕਹਿੰਦੇ ਉਹ ਲਿਖ ਲਈ ਉਹਨੇ, ਜਿਸ ਨੂੰ ਪੜ੍ਹ ਕੇ ਬੁੱਧੀ ਅਤਿਅੰਤ ਪ੍ਰੇਮ ਵਿੱਚ ਗੜੁੱਚ ਹੋ ਜਾਂਦੀ ਸੀ। ਕਹਿੰਦੇ ਫਿਰ ਉਦਾਰ ਚਿੱਤ ਦਿਆਲੂ ਪਾਤਸ਼ਾਹ ਬੋਲੇ, ਕਹਿੰਦੇ ਭਾਈ ਪਹਿਰ ਰਾਤ ਰਹਿੰਦੀ ਤੇ ਸਵੱਛ ਜਲ ਨਾਲ ਇਸ਼ਨਾਨ ਕਰਿਓ। ਪਹਿਰ ਰਾਤ ਰਹਿੰਦੇ ਆ, ਜਦੋਂ ਵੀ ਪਹਿਰ ਰਾਤ ਚਾਰ ਪਹਿਰਾਂ ਦੀ ਰਾਤ ਆ, ਤਿੰਨ ਪਹਿਰ ਰਾਤ ਬਤੀਤ ਹੋ ਗਈ, ਮਤਲਬ ਕਿ ਜਿਹੜਾ ਸਮਾਂ ਇਹ ਢਾਈ ਤਿੰਨ ਦਾ ਵਾਈ ਬਣਦਾ, ਜਾਂ ਮੰਨ ਲਈਏ ਤਿੰਨ ਵਜੇ ਤੋਂ ਲੈ ਕੇ ਤੁਸੀਂ ਪੰਜ ਵਜੇ ਦਾ ਛੇ ਦਾ ਸਮਾਂ ਰੱਖੋ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਕਹਿੰਦੇ ਪਹਿਰੀ ਪਹਿਰ ਰਾਤ ਰਹਿੰਦੀ ਤੇ ਸਵੱਛ ਜਲ ਨਾਲ ਇਸ਼ਨਾਨ ਕਰੋ, ਉਸ ਵੇਲੇ ਵੱਡੀ ਪ੍ਰਭਾਤੀ ਸੁਸਤੀ ਤਿਆਗ ਕੇ ਜਾਗਿਆ ਕਰੋ। ਇਸ ਬਾਣੀ ਨੂੰ ਉਸ ਵੇਲੇ ਪੜ੍ਹੋਗੇ ਤਾਂ ਬਹੁਤ ਫਲ ਪ੍ਰਾਪਤ ਹੋਵੇਗਾ। ਅੰਮ੍ਰਿਤ ਵੇਲਾ ਸ਼ਬਦ ਹੀ ਮੇਰੇ ਸਤਿਗੁਰੂ ਨੇ ਦਿੱਤਾ। ਜਿੰਨੇ ਵੀ ਆਪਾਂ ਧਾਰਮਿਕ ਗ੍ਰੰਥ ਪੜ੍ਹੇ ਹੋ, ਦਾਸ ਨੇ ਜਿੰਨੇ ਕੁ ਪੜ੍ਹੇ ਆ, ਕਿਸੇ ਦੇ ਵਿੱਚ ਮੈਨੂੰ ਅੰਮ੍ਰਿਤ ਵੇਲਾ ਸ਼ਬਦ ਨਹੀਂ ਮਿਲਿਆ। ਤਕਰੀਬਨ ਮੈਂ ਪੜ੍ਹੇ ਸਾਰੇ, ਕੇਵਲ ਅੰਮ੍ਰਿਤ ਵੇਲਾ ਸ਼ਬਦ ਹੀ ਮੇਰੇ ਸਤਿਗੁਰੂ ਨੇ ਦਿੱਤਾ ਆਪਾਂ ਨੂੰ। ਤਾਂ ਸਤਿਗੁਰੂ ਕਹਿੰਦੇ ਭਾਈ ਅੰਮ੍ਰਿਤ ਵੇਲੇ ਉੱਠੋ, ਸਵੱਛ ਜਲ ਜਲ ਦੇ ਨਾਲ ਪਾਣੀ ਨਾਲ ਇਸ਼ਨਾਨ ਕਰੋ ਤੇ ਸੁਸਤੀ ਤਿਆਗ ਕੇ ਜਾਗਣਾ, ਤੇ ਫਿਰ ਇਸ ਬਾਣੀ ਨੂੰ ਉਸ ਵੇਲੇ ਪੜ੍ਹੋਗੇ ਤਾਂ ਇਹ ਬਾਣੀ ਤੁਹਾਨੂੰ ਫਲ ਦੇਵੇਗੀ, ਬਹੁਤ ਫਲ ਪ੍ਰਾਪਤ ਹੋਵੇਗਾ। ਹੁਣ ਇਹ ਮਨ ਇੱਕ ਮਨ ਹੋ ਕੇ ਪ੍ਰੇਮ ਸਹਿਤ ਜੇਕਰ ਇਹ ਸ਼ਬਦ ਦਾ ਜਾਪ ਕਰੋਗੇ ਤਾਂ ਫਿਰ ਵਾਹਿਗੁਰੂ ਸਰੂਪ ਨੂੰ ਪ੍ਰਾਪਤ ਕਰੋਗੇ। ਪ੍ਰਭਾਤ ਹੁੰਦਿਆਂ ਕਹਿੰਦੇ ਫਿਰ ਕੜਾਹ ਪ੍ਰਸ਼ਾਦ ਤਿਆਰ ਕਰਨਾ, ਸਵੱਛ ਮਨ ਸਹਿਤ ਇਹ ਪਾਠ ਕਰਕੇ ਫਿਰ ਦੋਵੇਂ ਹੱਥ ਜੋੜ ਕੇ ਨਿਜ ਸਰੂਪ ਦੇ ਅੱਗੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਫਿਰ ਇਹ ਪ੍ਰਸ਼ਾਦ ਵੰਡ ਕੇ ਮਗਰੋਂ ਆਪ ਛਕਣਾ। ਇਹ ਸਾਰੀਆਂ ਗੱਲਾਂ ਹੁਣ ਸਤਿਗੁਰੂ ਭਾਈ ਮਨਸੁਖ ਨੂੰ ਸਮਝਾ ਰਹੇ ਨੇ ਵੀ ਤੂੰ ਆ ਤੇਰਾ ਮਰਿਆਦਾ ਹੈ ਭਾਈ, ਇਹ ਮਰਿਆਦਾ ਤੂੰ ਕਾਇਮ ਰੱਖਣੀ ਹੈ। ਫਿਰ ਦਿਨ ਚੜ੍ਹਨ 'ਤੇ ਆਪਣੇ ਵਪਾਰ ਵੱਲ ਮਨ ਲਾਉਣਾ। ਫਿਰ ਸ਼ਾਮ ਵੇਲੇ ਵੀ ਇਸ ਨੂੰ ਦੁਬਾਰਾ ਪੜ੍ਹਨਾ ਅਤੇ ਸੁਰਤੀ ਨੂੰ ਸਦਾ ਭਗਤੀ ਭਾਵਨਾ ਵਿੱਚ ਡੋਬੀ ਰੱਖਣਾ ਹੈ। ਜਦੋਂ ਵੀ ਕੋਈ ਵੱਡਾ ਕਾਰਜ ਅਟਕ ਜਾਵੇ ਤਾਂ ਗੁਰੂ ਦੇ ਸ਼ਬਦ ਦਾ ਸਿਮਰਨ ਕਰਨਾ। ਸੁਣਿਓ, ਸਤਿਗੁਰੂ ਕਹਿੰਦੇ ਭਾਈ ਜਦੋਂ ਬਹੁਤਾ ਵਾਲਾ ਵੱਡਾ ਕਾਰਜ ਅਟਕ ਗਿਆ, ਕਿਤੇ ਕਿਸੇ ਕਰਕੇ ਕੋਈ ਅਟਕ ਆ ਗਈ, ਵਿੱਚ ਕਿਤੇ ਰੋਕ ਆ ਗਈ, ਤਾਂ ਫਿਰ ਸਤਿਗੁਰੂ ਦੇ ਸ਼ਬਦ ਦਾ ਸਿਮਰਨ ਕਰਿਓ, ਤਦੋਂ ਕਾਰਜ ਸੁਖਾਲਾ ਹੋ ਜਾਏਗਾ। ਇਸ ਤਰ੍ਹਾਂ ਸਿੱਖਿਆ ਸੁਣ ਕੇ ਅਤੇ ਗੁਰੂ ਜੀ ਪਾਸੋਂ ਆਗਿਆ ਪ੍ਰਾਪਤ ਕਰਕੇ ਉਹ ਮਨਸੁਖ ਭਾਈ ਮਨਸੁਖ ਰਵਾਨਾ ਹੋ ਗਿਆ ਸੰਗਲਾ ਦੀਪ ਨੂੰ। ਉਹ ਸੰਗਲਾ ਦੀਪ ਦੇ ਸਥਾਨ 'ਤੇ ਚਲਿਆ ਗਿਆ। ਫਿਰ ਗੁਣਾਂ ਦੀ ਖਾਣ ਸਤਿਗੁਰੂ ਜੀ ਨੇ ਭਗੀਰਥ ਨੂੰ ਵੀ ਆਗਿਆ ਦੇ ਦਿੱਤੀ ਅਤੇ ਕਿਹਾ ਕਿ ਭਾਈ ਤੁਸੀਂ ਵੀ ਹੁਣ ਘਰ ਨੂੰ ਚਲੇ ਜਾਓ, ਤੁਸੀਂ ਵੀ ਹੁਣ ਘਰ ਜਾਓ ਅਤੇ ਮਨ ਨੂੰ ਸਦਾ ਨਾਮ ਦੀ ਲਿਵ ਨਾਲ ਜੋੜੀ ਰੱਖਣਾ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।